Punjab ਦੇ ਵਿੱਚ ਹੁਣ Punjab ਪੁਲਿਸ ਹੀ Unsafe ਹੈ। ਲੜਾਈ ਛੁਡਵਾਉਣ ਦੇ ਲਈ police ਮੁਲਾਜ਼ਮ ਜਾਂਦੇ ਨੇ, police ਵਾਲੇ ਜਦੋਂ ਲੜਾਈ ਸੁਲਝਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਇਸੇ ਦਰਮਿਆਨ ਇੱਕ police ਵਾਲੇ ਦਾ ਹੀ ਕਤਲ ਕਰ ਦਿੱਤਾ ਜਾਂਦਾ ਹੈ। ਗੋਲੀਆਂ ਚਲਦੀਆਂ ਨੇ, police ਵਾਲੇ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਨੇ, ਜਦਕਿ ਉਸ ਦੇ ਨਾਲ ਜੋ ਸਾਥੀ ਏਐਸਆਈ ਹੁੰਦਾ ਹੈ ਉਸ ਦੀ ਹੱਡੀ ਤੱਕ ਤੋੜ ਦਿੱਤੀ ਗਈ ਹੈ, ਬਾਂਹ ਟੁੱਟ ਗਈ ਹੈ, ਹਸਪਤਾਲ ਦੇ ਵਿੱਚ ਇਸ ਵੇਲੇ ਜ਼ੇਰੇ ਇਲਾਜ ਹੈ। Punjab ਦੇ ਵਿੱਚ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲ ਚੁੱਕਿਆ ਹੈ। ਕਿਸ ਤਰੀਕੇ ਦੇ ਨਾਲ ਹੁਣ police ਵਾਲਿਆਂ ਦਾ ਹੀ ਨਿਸ਼ਾਨਾ ਬਣਾਇਆ ਜਾ ਰਿਹਾ, police ਵਾਲਿਆਂ ਦੇ ਨਾਲ ਹੀ ਕੁੱਟਮਾਰ ਕੀਤੀ ਜਾ ਰਹੀ ਹੈ, police ਮੁਲਾਜ਼ਮ ਦਾ ਹੀ ਕਤਲ ਕਰ ਦਿੱਤਾ ਜਾਂਦਾ ਹੈ, ਤਾਂ ਵੱਡੇ ਸਵਾਲ ਖੜੇ ਹੋ ਰਹੇ ਨੇ। TarnTaran ਤੋਂ ਇਹ ਪੂਰੀ ਖਬਰ ਸਾਹਮਣੇ ਆਈ ਹੈ, ਜਿੱਥੇ ਬੀਤੀ ਰਾਤ ਇੱਕ ਸਰਪੰਚ ਧਿਰ ਹੁੰਦੀ ਹੈ ਤੇ ਇੱਕ ਦੂਜੀ ਧਿਰ ਪਿੰਡ ਵਾਲੀ ਹੁੰਦੀ ਹੈ, ਜਿਨ੍ਹਾਂ ਦੇ ਵਿੱਚ ਆਪਸ ਦੇ ਵਿੱਚ ਰੌਲਾ ਰੱਪਾ ਚੱਲ ਰਿਹਾ ਹੁੰਦਾ, ਲੜਾਈ ਝਗੜਾ ਚੱਲ ਰਿਹਾ ਹੁੰਦਾ ਤੇ ਇਸੇ ਦਰਮਿਆਨ ਥਾਣੇ ਦੇ ਵਿੱਚ ਕਾਲ ਜਾਂਦੀ ਹੈ, police ਵਾਲੇ ਮੌਕੇ ਤੇ ਪਹੁੰਚਦੇ ਨੇ ਤੇ ਇਸੇ ਦਰਮਿਆਨ ਜੋ ਸਬ ਇੰਸਪੈਕਟਰ ਚਰਨਜੀਤ ਸਿੰਘ ਹੁੰਦੇ ਨੇ, ਉਹਨਾਂ ਦੇ ਵੱਲੋਂ ਜੋ ਲੜਾਈ ਕਰ ਰਹੇ ਧਿਰਾਂ ਹੁੰਦੀਆਂ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਸਮਝਾਉਣ ਦੀ ਥਾਂ ਜੋ ਲੜਾਈ ਕਰ ਰਹੀ ਧਿਰ ਹੁੰਦੀ ਹੈ ਉਹਨਾਂ ਦੇ ਵੱਲੋਂ police ਮੁਲਾਜ਼ਮ ਤੇ ਹੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਜੋ ਖਬਰਾਂ ਮੁਤਾਬਕ ਕਿਹਾ ਜਾ ਰਿਹਾ ਹੈ ਕਿ police ਮੁਲਾਜ਼ਮ ਦੀ ਹੀ ਰਿਵਾਲਵਰ ਖੋਈ ਜਾਂਦੀ ਹੈ ਤੇ ਤਿੰਨ ਗੋਲੀਆਂ police ਮੁਲਾਜ਼ਮ ਨੂੰ ਮਾਰੀਆਂ ਗਈਆਂ ਨੇ। ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ, ਜੋ ਲੜਾਈ ਛੁਡਵਾਉਣ ਦੇ ਲਈ ਉੱਥੇ ਪਹੁੰਚਦੇ ਨੇ ਤੇ ਇਸੇ ਦਰਮਿਆਨ ਮਾਹੌਲ ਇੰਨਾ ਗਰਮਾ ਜਾਂਦਾ ਹੈ ਜਦੋਂ police ਮੁਲਾਜ਼ਮ ਦੇ ਵੱਲੋਂ ਇਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਸ਼ਾਂਤ ਹੋ ਜਾਓ, ਮਾਹੌਲ ਹੋਰ ਖਰਾਬ ਨਾ ਕਰੋ, ਤੇ ਤੈਸ਼ ਦੇ ਵਿੱਚ ਆ ਕੇ police ਮੁਲਾਜ਼ਮ ਦਾ ਹੀ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਸਵਾਲ ਵੀ ਹੁਣ Punjab ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਚੁੱਕੇ ਜਾ ਰਹੇ ਨੇ। ਜੋ ਵਿਰੋਧੀ ਪਾਰਟੀਆਂ ਨੇ ਉਹ ਸਵਾਲ ਖੜੇ ਕਰ ਰਹੇ ਨੇ ਕਿ Punjab ਦੇ ਵਿੱਚ ਆਖਰ ਹੋ ਕੀ ਰਿਹਾ ਹੈ, ਕਿਸ ਤਰੀਕੇ ਦੇ ਨਾਲ ਕਾਨੂੰਨ ਵਿਵਸਥਾ ਦਾ ਜਨਾਜ਼ਾ ਉੱਠ ਚੁੱਕਾ ਹੈ, ਜਨਾਜ਼ਾ ਨਿਕਲ ਚੁੱਕਾ ਹੈ। TarnTaran ਤੋਂ ਇਹ ਪੂਰੀ ਖਬਰ ਸਾਹਮਣੇ ਆਈ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ TarnTaran ਦੇ ਪਿੰਡ ਕੋਟ ਮੁਹੰਮਦ ਖਾਂ ਵਿਖੇ ਦੋ ਧਿਰਾਂ ਵਿਚਕਾਰ ਝਗੜਾ ਹੋ ਰਿਹਾ ਸੀ, ਜਿਸ ਨੂੰ ਰੋਕਣ ਦੇ ਲਈ police ਪਾਰਟੀ ਉੱਥੇ ਪਹੁੰਚਦੀ ਹੈ ਤਾਂ ਲੋਕਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਗੋਲੀ ਲੱਗਣ ਦੇ ਕਾਰਨ ਗੋਇੰਦਵਾਲ ਸਾਹਿਬ ਥਾਣੇ ਦੇ ਵਿੱਚ ਜੋ ਸਬ ਇੰਸਪੈਕਟਰ ਤਾਇਨਾਤ ਸਨ ਚਰਨਜੀਤ ਸਿੰਘ, ਉਹਨਾਂ ਦੀ ਮੌਤ ਹੋ ਗਈ ਹੈ, ਜਦਕਿ ਜੋ ਉਹਨਾਂ ਦੇ ਨਾਲ ਏਐਸਆਈ ਸੀ ਉਹ ਜ਼ਖਮੀ ਹੋਏ ਨੇ। ਤਾਂ ਮੌਕੇ ਤੇ ਡੀਆਈਜੀ ਫਿਰੋਜ਼ਪੁਰ ਹਰਮਨਬੀਰ ਸਿੰਘ ਵੀ ਪਹੁੰਚੇ, ਜਿਨ੍ਹਾਂ ਨੇ ਦੱਸਿਆ ਕਿ ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਗਈ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਤੇ ਇਸੇ ਮਾਮਲੇ ਦੇ ਵਿੱਚ ਜੋ ਆਪ ਦਾ ਸਰਪੰਚ ਹੈ ਅਤੇ ਉਸ ਦੇ ਖਿਲਾਫ ਤਾਂ ਮਾਮਲਾ ਦਰਜ ਹੋਇਆ ਅਤੇ ਪੰਜਾਹ ਅਣਪਛਾਤਿਆਂ ਦੇ ਖਿਲਾਫ ਵੀ ਮਾਮਲਾ ਦਰਜ ਕਰ ਲਿਆ ਗਿਆ। ਤਾਂ ਕਿਸ ਤਰੀਕੇ ਦੇ ਨਾਲ ਦੋ ਧਿਰਾਂ ਲੜ ਰਹੀਆਂ ਸੀ ਤੇ ਉਹਨਾਂ ਨੂੰ ਸੁਲਝਾਉਣ ਦੇ ਲਈ ਜਦੋਂ police ਪਹੁੰਚਦੀ ਹੈ ਤਾਂ ਇਸ police ਮੁਲਾਜ਼ਮ ਨੂੰ ਲੜਾਈ ਸੁਲਝਾਉਣਾ ਮਹਿੰਗਾ ਪੈ ਜਾਂਦਾ ਹੈ। ਕਿਸ ਤਰੀਕੇ ਦੇ ਨਾਲ ਹੁਣ police ਵਾਲਿਆਂ ਤੇ ਹੱਥ ਚੁੱਕੇ ਜਾ ਰਹੇ ਨੇ, police ਵਾਲਿਆਂ ਦੇ ਕਤਲ ਕੀਤੇ ਜਾ ਰਹੇ ਨੇ। Punjab ਦੇ ਵਿੱਚ ਆਖਰ ਹੋ ਕੀ ਰਿਹਾ, ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ।
ਦੇਰ ਰਾਤ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਕਿਹਾ ਜਾ ਰਿਹਾ ਸੀ ਕਿ ਦੋਵੇਂ ਧਿਰਾਂ ਕਾਫੀ ਸਮੇਂ ਤੋਂ ਉਹਨਾਂ ਦੇ ਵਿੱਚ ਇਹ ਕਹਾ ਸੁਣੀ ਚੱਲ ਰਹੀ ਸੀ, ਰੌਲਾ ਚੱਲ ਰਿਹਾ ਸੀ। police ਦੇ ਵੱਲੋਂ ਕਈ ਵਾਰ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਸਵੇਰੇ ਵੀ ਇਹਨਾਂ ਨੂੰ ਬੁਲਾਇਆ ਜਾਂਦਾ ਹੈ, ਰਾਜ਼ੀਨਾਮਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿੱਥੇ ਇੱਕ ਸਰਪੰਚ ਧਿਰ ਹੈ ਤੇ ਦੂਜਾ ਪਿੰਡ ਦੇ ਵਿੱਚ ਇੱਕ ਹੋਰ ਧਿਰ ਹੈ, ਜਿਨ੍ਹਾਂ ਦੇ ਨਾਲ ਇਹ ਪੂਰਾ ਵਿਵਾਦ ਚੱਲ ਰਿਹਾ ਸੀ। ਤੇ ਰਾਤ ਨੂੰ ਇਹ ਵਿਵਾਦ ਇੰਨਾ ਵੱਧ ਜਾਂਦਾ ਹੈ, ਜਦੋਂ police ਦੇ ਕੋਲ ਕਾਲ ਜਾਂਦੀ ਹੈ, police ਮੁਲਾਜ਼ਮ ਉੱਥੇ ਪਹੁੰਚਦੇ ਨੇ, ਲੜਾਈ ਇੰਨੀ ਵੱਧ ਜਾਂਦੀ ਹੈ ਕਿ police ਵਾਲਿਆਂ ਦਾ ਹੀ ਕਤਲ ਕਰ ਦਿੱਤਾ ਜਾਂਦਾ ਹੈ। ਜੋ police ਮੁਲਾਜ਼ਮ ਸੀ, ਸਬ ਇੰਸਪੈਕਟਰ, ਉਸ ਚਰਨਜੀਤ ਸਿੰਘ ਨੂੰ ਗੋਲੀ ਮਾਰੀ ਗਈ ਹੈ, ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਜੋ ਉਹਨਾਂ ਦੇ ਨਾਲ ਸਾਥੀ ਸੀ police ਕਰਮਚਾਰੀ, ਉਹ ਜ਼ਖਮੀ ਹੋ ਗਏ। ਇਸ ਘਟਨਾ ਤੋਂ ਬਾਅਦ ਡੀਆਈਜੀ ਫਿਰੋਜ਼ਪੁਰ ਰੇਂਜ ਜੋ ਨੇ ਉਹ ਮੌਕੇ ਤੇ ਪਹੁੰਚਦੇ ਨੇ। ਪਰ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿਸ ਤਰੀਕੇ ਦੇ ਨਾਲ ਹੁਣ Punjab ਦੇ ਵਿੱਚ Punjab ਪੁਲਿਸ ਹੀ Unsafe ਹੈ। ਇਸ ਪੂਰੀ ਘਟਨਾ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਵੀ ਟਵੀਟ ਕੀਤਾ ਗਿਆ, ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਜੋ ਪਿੰਡ ਕੋਟ ਮੁਹੰਮਦ ਖਾਂ ਦੇ ਵਿੱਚ ਘਟਨਾ ਵਾਪਰੀ ਹੈ ਉਸ ਦੀ ਨਿਖੇਧੀ ਕੀਤੀ ਹੈ ਅਤੇ ਮਾਨ ਸਰਕਾਰ ਤੇ ਨਿਸ਼ਾਨੇ ਵੀ ਸਾਧੇ ਨੇ। ਬਿਕਰਮ ਸਿੰਘ ਮਜੀਠੀਆ ਨੇ ਟਵੀਟ ਕਰਕੇ ਲਿਖਿਆ ਹੈ, ਕੋਟ ਪਿੰਡ ਕੋਟ ਮੁਹੰਮਦ ਖਾਂ, ਹਲਕਾ ਖਡੂਰ ਸਾਹਿਬ, police ਦੀ ਮੌਜੂਦਗੀ 'ਚ aam aadmi party ਦੇ ਸਰਪੰਚ ਵੱਲੋਂ ਸਬ ਇੰਸਪੈਕਟਰ ਦਾ ਕਤਲ ਕਰ ਦਿੱਤਾ ਗਿਆ। ਕੌਣ ਦੇ ਰਿਹਾ ਸਰਪੰਚ ਨੂੰ ਸ਼ਹਿ? ਆਏ ਦਿਨ ਕਤਲੋ ਗਾਰਤ, ਫਿਰੌਤੀਆਂ, ਧਮਕੀਆਂ, ਗ੍ਰਨੇਡ ਧਮਾਕੇ, Punjab ਦੇ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਜੰਗਲ ਰਾਜ ਬਣ ਚੁੱਕੀ ਹੈ। Punjab 'ਚ ਕਾਨੂੰਨ ਵਿਵਸਥਾ ਫੇਲ ਹੈ ਤੇ ਮੁੱਖ ਮੰਤਰੀ ਜੋ ਜਿਨ੍ਹਾਂ ਦੇ ਕੋਲ ਗ੍ਰਹਿ ਮੰਤਰਾਲੇ ਵੀ ਹੈ, ਉਹ ਦਿੱਲੀ ਦੀ ਚਾਕਰੀ ਕਰ ਰਹੇ ਨੇ। ਤਾਂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਨਿਸ਼ਾਨੇ ਸਾਧੇ ਗਏ ਨੇ ਮਾਨ ਸਰਕਾਰ ਤੇ। ਜੋ ਘਟਨਾ ਵਾਪਰੀ ਹੈ, ਜਿਸ ਤਰੀਕੇ ਦੇ ਨਾਲ police ਮੁਲਾਜ਼ਮ ਦਾ ਕਤਲ ਕਰ ਦਿੱਤਾ ਜਾਂਦਾ ਹੈ, ਤਾਂ ਵੱਡੇ ਸਵਾਲ ਖੜੇ ਕੀਤੇ ਗਏ Punjab ਦੀ ਕਾਨੂੰਨ ਵਿਵਸਥਾ ਨੂੰ ਲੈ ਕੇ। ਜਿਵੇਂ ਬੀਜੇਪੀ ਆਗੂ ਮਨੋਰੰਜਨ ਕਾਲੀਆ ਦੇ ਘਰ ਗ੍ਰਨੇਡ ਅਟੈਕ ਹੁੰਦਾ ਹੈ, ਤੇ ਹੁਣ Punjab ਦੇ ਵਿੱਚ ਇੱਕ ਹੋਰ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ police ਮੁਲਾਜ਼ਮ ਦਾ ਕਤਲ ਕਰ ਦਿੱਤਾ ਜਾਂਦਾ ਹੈ, ਮਹਿਜ਼ ਇਸ ਕਰਕੇ ਕਿ ਉਹ ਲੜਾਈ ਛੁਡਵਾਉਣ ਦੇ ਲਈ ਉੱਥੇ ਪਹੁੰਚਦੇ ਨੇ, ਦੋਵੇਂ ਧਿਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਤੁਸੀਂ ਝਗੜਾ ਨਾ ਕਰੋ, ਤੇ ਇਸੇ ਤੈਸ਼ ਦੇ ਵਿੱਚ ਆ ਕੇ ਇਸ police ਮੁਲਾਜ਼ਮ ਤੇ ਫਾਇਰਿੰਗ ਕੀਤੀ ਜਾਂਦੀ ਹੈ, ਤਿੰਨ ਗੋਲੀਆਂ ਮਾਰੀਆਂ ਜਾਂਦੀਆਂ ਨੇ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ police ਮੁਲਾਜ਼ਮ ਦੀ ਹੀ ਰਿਵਾਲਵਰ ਜਿਹੜੀ ਹੁੰਦੀ ਹੈ ਖੋਈ ਜਾਂਦੀ ਹੈ, ਉਸ ਤੋਂ ਹੀ ਗੋਲੀਆਂ ਚਲਾਈਆਂ ਗਈਆਂ ਨੇ। ਇਸ ਪੂਰੇ ਮਾਮਲੇ ਦੇ ਵਿੱਚ ਡੀਆਈਜੀ ਫਿਰੋਜ਼ਪੁਰ ਰੇਂਜ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਵੀ ਇੱਥੇ ਇਨਫੋਰਮੇਸ਼ਨ ਸੀਗੀ ਕਿ ਪਿੰਡ ਦੇ ਵਿੱਚ ਝਗੜਾ ਹੋ ਰਿਹਾ ਸੀ। ਉੱਥੇ ਸਾਡੀ ਜਿਹੜੀ police ਪਾਰਟੀ ਹੈ, ਉਹ ਡੀਐਸਪੀ ਗੋਇੰਦਵਾਲ ਜਿਹੜੇ ਅਤੁਲ, ਉਹਨਾਂ ਦੇ ਸੁਪਰਵਿਜ਼ਨ 'ਚ ਉੱਥੇ ਗਈ ਸੀ ਉਸ ਲੜਾਈ ਝਗੜੇ ਨੂੰ ਰੋਕਣ ਵਾਸਤੇ, ਪਰ ਉੱਥੇ ਇੱਕ ਅਨਫੋਰਚੂਨੇਟ ਇੰਸੀਡੈਂਟ ਹੋਇਆ। ਉਹਨਾਂ 'ਚੋਂ ਮੌਬ ਦੇ ਵਿੱਚੋਂ ਹੀ ਸਾਡਾ ਜਿਹੜਾ ਇੱਕ ਸਬ ਇੰਸਪੈਕਟਰ, ਉਹਦੇ ਗੋਲੀ ਲੱਗਣ 'ਤੇ ਉਹਦੀ ਜਿਹੜੀ ਹੈਗੀ ਡੈਥ ਹੋਈ ਹੈ। ਇੱਕ ਸਾਡਾ ਏਐਸਆਈ ਆ, ਉਹ ਇੰਜਰਡ ਹੋਇਆ, ਉਹਦੇ ਫ੍ਰੈਕਚਰ ਆਇਆ ਵਾ ਉਹਦੀ ਬਾਂਹ ਦੇ ਵਿੱਚ ਜੀ, ਲੈਫਟ ਆਰਮ ਦੇ ਵਿੱਚ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਜਿੰਨੇ ਵੀ ਦੋਸ਼ੀ ਹੈਗੇ, ਉਹਨਾਂ ਨੂੰ ਅਸੀਂ ਜਲਦ ਗ੍ਰਿਫਤਾਰ ਕਰਾਂਗੇ।